ਕੁਰਾਲੀ ਦੇ ਨਜ਼ਦੀਕੀ ਗਾਰਡਨ ਵੈਲੀ ਇੰਟਰਨੈਸ਼ਨਲ ਸਕੂਲ ਦੇ ਬੱਚਿਆਂ ਨੇ ਵਿੱਦਿਆ ਦੇ ਖੇਤਰ ਵਿੱਚ ਮਾਰੀਆਂ ਵੱਡੀਆਂ ਮੱਲਾਂ। ਵਿੱਦਿਆ ਦੇ ਨਾਲ ਨਾਲ ਖੇਡ ਖੇਤਰ ਦੇ ਵਿੱਚ ਵੀ ਸਕੂਲ ਦਾ ਨਾਮ ਰੁਸ਼ਨਾ ਚੁੱਕੇ ਨੇ ਵਿਦਿਆਰਥੀ। ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Progressive Punjab News ਤੇ ਮੈਂ ਹਾਂ ਤੁਹਾਡਾ ਆਪਣਾ ਜਗਦੀਸ਼ ਕੁਰਾਲੀ। ਵਿੱਦਿਆ ਦੀ ਗੱਲ ਕਰੀਏ ਤਾਂ ਵਿੱਦਿਆ ਨੂੰ ਮਨੁੱਖ ਦਾ ਤੀਜਾ ਨੇਤਰ ਕਿਹਾ ਜਾਂਦਾ ਹੈ ਤੇ ਇਸ ਤੀਜੇ ਨੇਤਰ ਦੇ ਨਾਲ ਜਿੱਥੇ ਦੁਨੀਆ ਦੇ ਵਿੱਚ ਨਾਮ ਰੁਸ਼ਨਾਇਆ ਜਾ ਸਕਦਾ ਹੈ ਆਪਣਾ, ਆਪਣੇ ਮਾਪਿਆਂ ਦਾ ਤੇ ਉਸ ਸੰਸਥਾ ਦਾ ਜਿੱਥੋਂ ਤੁਸੀਂ ਵਿੱਦਿਆ ਹਾਸਲ ਕੀਤੀ ਹੋਵੇ। ਸੋ ਉਸੀ ਅੱਜ ਇੱਕ ਵਿੱਦਿਆ ਦੇ ਅਜਿਹੇ ਨਾਮਵਰ ਸਕੂਲ ਦੇ ਵਿੱਚ ਖੜੇ ਆ, ਗਾਰਡਨ ਵੈਲੀ ਇੰਟਰਨੈਸ਼ਨਲ ਸਕੂਲ ਮੋਰਿੰਡਾ ਦੇ ਵਿੱਚ, ਜੋ ਕਿ ਪਿੰਡ ਚਤਾਮਲਾ ਦੇ ਲਾਗੇ ਬਣਿਆ ਹੋਇਆ ਹੈ। ਤੇ ਇੱਥੋਂ ਦੇ ਵਿਦਿਆਰਥੀਆਂ ਨੇ ਜਿੱਥੇ ਵਿੱਦਿਆ ਦੇ ਖੇਤਰ ਦੇ ਵਿੱਚ ਦਸਵੀਂ ਤੇ ਬਾਰ੍ਹਵੀਂ ਦੇ ਜਦੋਂ ਨਤੀਜੇ ਆਏ ਨੇ, ਉਹਨਾਂ ਦੇ ਵਿੱਚ ਵੱਡੀਆਂ ਮੱਲਾਂ ਮਾਰੀਆਂ ਨੇ। ਇੱਕ ਵਾਰ ਮੈਂ ਕਹਾਂਗਾ ਕੈਮਰਾਮੈਨ ਸੰਜੀਵ ਜੀ ਨੂੰ ਕਿ ਇੱਕ ਵਾਰ ਪਿੱਛੋਂ ਦੀਆਂ ਤਸਵੀਰਾਂ ਜ਼ਰੂਰ ਸਾਂਝੀਆਂ ਕਰ ਦਿੱਤੀਆਂ, ਜਿੱਥੇ ਪਲੱਸ ਟੂ ਦਾ ਰਿਜ਼ਲਟ ਜਿਹੜੇ ਬੱਚਿਆਂ ਨੇ ਮੱਲਾਂ ਮਾਰੀਆਂ ਨੇ, ਸਕੂਲ ਦਾ ਨਾਮ ਰੋਸ਼ਨ ਕੀਤਾ ਹੈ, ਉਹਨਾਂ ਦੇ ਜਿਹੜੇ ਨਾਮ ਨੇ ਫੋਟੋਆਂ ਦੇ ਨਾਲ ਕਿਹੜੇ-ਕਿਹੜੇ ਸਟਰੀਮ ਦੇ ਵਿੱਚ ਨੰਬਰ ਹਾਸਲ ਕੀਤੇ ਨੇ ਉਹ ਦਿੱਤੇ ਹੋਏ ਨੇ। ਬਜ ਕਮਲ ਸਿੰਘ ਜਿਨ੍ਹਾਂ ਨੇ ਸਤਾਨਵੇਂ ਪੁਆਇੰਟ ਅੱਠ ਕਾਮਰਸ ਦੇ ਵਿੱਚ ਅੰਕ ਹਾਸਲ ਕੀਤੇ ਨੇ, ਉਹਨਾਂ ਦੇ ਨਾਲ ਜਸ ਲਵਲੀਨ ਕੌਰ, ਸੁਖਮਨਜੀਤ ਕੌਰ, ਨਵਨੀਤ ਕੌਰ ਅਤੇ ਮੈਂ ਸਾਰੇ ਬੱਚਿਆਂ ਦੇ ਨਾਮ ਤਾਂ ਨਹੀਂ ਲੈ ਸਕਦਾ, ਲੇਕਿਨ ਉਹਨਾਂ ਦੀ ਪਰਸੈਂਟੇਜ ਤੁਹਾਨੂੰ ਜ਼ਰੂਰ ਦਿਖਾ ਰਿਹਾ ਕਿ ਸਤਾਨਵੇਂ ਪੁਆਇੰਟ ਅੱਠ ਤੋਂ ਲੈ ਕੇ ਅੱਸੀ ਪੁਆਇੰਟ ਦੋ ਪਰਸੈਂਟ ਕਾਮਰਸ ਦੇ ਵਿੱਚ ਜਿਹੜੇ ਬੱਚੇ ਟੌਪ ਕੀਤਾ ਜਿਨ੍ਹਾਂ ਨੇ, ਉਹਨਾਂ ਦੇ ਪਿਕਚਰਾਂ ਦੇ ਨਾਲ, ਤਸਵੀਰਾਂ ਦੇ ਨਾਲ ਉਹਨਾਂ ਨੂੰ ਅੱਜ ਜੀ ਆਇਆਂ ਆਖਿਆ ਗਿਆ, ਸਕੂਲ ਦੇ ਮੈਨੇਜਮੈਂਟ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਤੇ ਦੂਸਰੇ ਪਾਸੇ ਮੈਟ੍ਰਿਕ ਦੇ ਰਿਜ਼ਲਟ ਦੀ ਗੱਲ ਕਰੀਏ ਤਾਂ ਇਹ ਉਹ ਬੱਚੇ ਨੇ ਜਿਨ੍ਹਾਂ ਨੇ ਮੈਟ੍ਰਿਕ ਦੇ ਵਿੱਚ ਵੱਡਾ ਨਾਮਣਾ ਖੱਟਿਆ ਹੈ। ਅੰਸ਼ਿਕਾ ਗੁਪਤਾ, ਮਨਸੀਰਤ ਕੌਰ, ਹਿਮਾਨੀ ਗੁਪਤਾ, ਪੁਸ਼ਪ ਵਰਮਾ, ਉਹ ਵਿਦਿਆਰਥੀ ਹੈ ਸਾਰੇ ਜਿਨ੍ਹਾਂ ਦੀਆਂ ਤਸਵੀਰਾਂ ਦੇਖ ਰਹੇ ਹੋ, ਜਿਨ੍ਹਾਂ ਨੇ ਮੈਟ੍ਰਿਕ ਦੇ ਵਿੱਚ ਨਿੰਨਿਆਨਵੇਂ ਪੁਆਇੰਟ ਦੋ ਤੋਂ ਲੈ ਕੇ ਪਚਾਸੀ ਪੁਆਇੰਟ ਅੱਠ ਪਰਸੈਂਟੇਜ ਤੱਕ ਨੰਬਰ ਨੇ ਜਿਹੜੇ ਹਾਸਲ ਕੀਤੇ ਨੇ। ਸੋ ਇਹਨਾਂ ਬੱਚਿਆਂ ਨੂੰ ਸਨਮਾਨਿਤ ਕਰਨ ਦੇ ਲਈ ਜਿੱਥੇ ਅੱਜ ਪੂਰੀ ਮੈਨੇਜਮੈਂਟ ਮੌਜੂਦ ਰਹੀ ਹੈ ਤੇ ਵੱਡੇ ਸਨਮਾਨ ਚਿੰਨ੍ਹ ਦੇ ਕੇ ਇਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ। ਗੱਲਬਾਤ ਕਰਦੇ ਹਾਂ ਇਹਨਾਂ ਬੱਚਿਆਂ ਦੇ ਨਾਲ, ਇਹਨਾਂ ਦੇ ਪੇਰੈਂਟਸ ਦੇ ਨਾਲ ਤੇ ਦੂਸਰੇ ਪਾਸੇ ਸਕੂਲ ਦੇ ਪ੍ਰਿੰਸੀਪਲ ਮੈਮ ਸੋਨਿਕਾ ਸੰਧੂ ਦੇ ਨਾਲ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਜੇਕਰ ਆਪਾਂ ਗੱਲ ਕਰੀਏ ਤਾਂ ਸੋਸ਼ਲ ਮੀਡੀਆ ਦੇ ਉੱਤੇ ਵੀ ਕਾਫੀ ਐਕਟਿਵ ਰਹਿੰਦੇ ਨੇ। ਐਕਟਿਵ ਇਸ ਕਰਕੇ ਰਹਿੰਦੇ ਨੇ ਕਿ ਸਕੂਲ ਦੇ ਵਿੱਚ ਕੁਛ ਨਾ ਕੁਛ ਐਕਟੀਵਿਟੀ ਹੁੰਦੀ ਰਹਿੰਦੀ ਹੈ, ਕੁਛ ਬੱਚਿਆਂ ਨੂੰ ਸਨਮਾਨਿਤ ਕੀਤਾ ਜਾਂਦਾ ਹੈ। ਕੀ ਕੀ ਉਪਲਬਧੀਆਂ ਨੇ ਵਿੱਦਿਆ ਦੇ ਖੇਤਰ ਦੇ ਵਿੱਚ ਅਤੇ ਕੀ ਉਪਲਬਧੀਆਂ ਹੁਣ ਤੱਕ ਰਹੀਆਂ ਨੇ ਸਪੋਰਟਸ ਦੇ ਖੇਤਰ ਦੇ ਵਿੱਚ, ਆਓ ਜਾਣਦੇ ਹਾਂ।
कि आप जानते हैं, सी बी एस ई बोर्ड ने अपने रिजल्ट्स डिक्लेयर किए हैं, जिसमें गार्डन वैली इंटर नेशनल स्कूल मोरिंडा branch में टेंथ क्लास की स्टूडेंट अंशिका गुप्ता ने डिस्ट्रिक्ट टॉप किया है निन्यानवे पॉइंट दो परसेंट मार्क्स लेकर, जो कि अपने आप में एक बहुत बड़ी अचीवमेंट है। इसके साथ साथ लगभग पैंतालीस स्टूडेंट्स के मोर देन अस्सी परसेंट मार्क्स आए हैं। सेकेंड पोजीशन पे हिमानी गुप्ता अट्ठानवे परसेंट मार्क्स, थर्ड पोजीशन पे टेंथ क्लास में मनमीत कौर छियानवे पॉइंट छह परसेंट मार्क्स, लविश पुष्प सॉरी पुष्प छियानवे पॉइंट छह परसेंट मार्क्स, then lavish Garg छियानवे पॉइंट चार परसेंट मार्क्स से सब बच्चों ने अपनी दिखाई है। इसी तरह से टेंथ के साथ साथ ट्वेल्थ क्लास के रिजल्ट्स भी हमारे बहुत अच्छे रहे हैं, जिसमें कॉमर्स स्टूडेंट्स बाज कमल सिंह छियानवे पॉइंट आठ परसेंट मार्क्स से स्कूल टॉप करता है। सेकेंड नंबर पे आर्ट्स स्ट्रीम की जस लवलीन कौर पचानवे परसेंट मार्क्स, सुखमनजीत कौर कॉमर्स स्ट्रीम से चौरानवे पॉइंट छह परसेंट मार्क्स, नवनीत कौर बानवे परसेंट मार्क्स एंड लगभग तीस स्टूडेंट्स मोर देन अस्सी परसेंट मार्क्स लेके पास हुए।
एक्सपीरियंस कैसा रहता है मैडम बच्चों के साथ?
तो बहुत अच्छा हमारा इस साल एक्सपीरियंस रहा। मैक्सिमम स्टूडेंट्स में अगर आपको बताऊं, मिनिमम परसेंटेज हमारे बच्चों की पैंसठ आई मिनिमम, कोई कंपार्टमेंट नहीं है, हंड्रेड परसेंट रिजल्ट से बच्चों ने अपने एग्ज़ाम्स क्लियर किए हैं। और जिसके लिए मैं सबसे पहले तो अपने स्टाफ को thanks करना चाहूँगी, जिन्होंने दिन रात डेडिकेशन से काम किया। Then अपने पेरेंट्स को सब की सपोर्ट को अप्रिशिएट करना चाहूँगी, जिन्होंने अपने ट्रस्ट के साथ गार्डन वैली इंटरनेशनल स्कूल को यहाँ तक पहुँचाया। आज ये स्कूल एरिया का सबसे बड़ा स्कूल है, अगर स्ट्रेंथ वाइज देखा जाए। अराउंड छब्बीस सौ स्टूडेंट्स यहाँ पे पढ़ रहे हैं और रिजल्ट्स तो हमने आपको प्रूव कर ही दिए हैं। उम्मीद है आप सबकी सहयोग के साथ हम ऐसे ही आगे बढ़ते रहें, ऐसे ही अपने बच्चों को हौसला देते रहें, अपने पेरेंट्स का विश्वास बनाए रखें और शिक्षा के क्षेत्र में सब अपना अपना योगदान दे के हम आगे बढ़े।
एजुकेशन के साथ साथ स्पोर्ट्स में भी कुछ एक्टिविटी करवाई जा रही है बच्चों को जी?
हाँ जी सर, बहुत सी एक्टिविटीज़ हैं। हमारे बहुत से बच्चे नेशनल टीम्स में सेलेक्ट हो चुके हैं डिस्ट्रिक्ट, स्टेट लेवल क्लियर करने के बाद नेशनल, एंड एक बच्चा तो हमारा इंटरनेशनल जा रहा है गतका में। इंटरनेशनल बच्चे जा रहे हैं कराटे में, तो एंड नेशनल टीम्स में हमारे बच्चे का अगेन कराटे में, स्केटिंग में, बास्केटबॉल में हमारा बच्चा अंडर फोर्टीन में सेलेक्ट हुआ है।
जी।
तो ये अचीवमेंट्स हमारे स्पोर्ट्स में।
आज आप बच्चों के साथ आपने वार्तालाप भी की है मैडम, उनको फ्यूचर के लिए जो आपने गाइडलाइंस दी है, वो आप क्या समझाया आपने बच्चों को?
तो मैंने बच्चों को यही बताया है कि बस ये ये मार्क्स से आप मत सोचना कि बस फुलफिलमेंट हो गई है। एक ये जो क्रेज़ होता है आगे बढ़ने का, जीतने का, सक्सेस होने का, ये अब शुरू हुआ है। एक्चुअल दौड़ तो अब शुरू हुई है जब हमें कॉलेजेस में एडमिशन्स लेने हैं, अपने प्रोफेशनल कोर्सेज में आगे बढ़ना है। मैंने बच्चों को यही समझाया है कि कभी भी हौसला नहीं छोड़ना है और कभी भी गार्डन वैली स्कूल को पीछे नहीं छोड़ के जाना है। ये स्कूल के दरवाजे हमेशा बच्चों के लिए खुले हैं, चाहे वो यहाँ है, चाहे वो किसी और कॉलेज में है, चाहे वो इंडिया से भी बाहर है। हम लोग एज अ टीचर, आजकल ऑनलाइन ज़माना है, जहाँ भी जिस भी कदम पे हमारी ज़रूरत पड़ेगी, हम हर मिनट अपने बच्चों के साथ खड़े हैं।
ਸਰ, ਮੇਰਾ ਨਾਮ ਬਾਜ ਕਮਲ ਸਿੰਘ ਹੈ ਅਤੇ ਟਵੈਲਥ ਕਮਰਸ ਦੇ ਵਿੱਚ ਮੇਰੇ ਆਏ ਨੇ ninety eight point ninety seven point eight percent.
ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ ਸਕੂਲ ਦੇ ਨਾਲ?
ਬਹੁਤ ਵਧੀਆ ਰਿਹਾ। ਸਟਾਫ ਅਤੇ ਪ੍ਰਿੰਸੀਪਲ ਮੈਮ ਵੱਲੋਂ ਵੀ ਪੂਰਾ ਸਪੋਰਟ ਰਿਹਾ ਅਤੇ ਸਾਰੇ ਟੀਚਰਸ ਨੇ ਬਹੁਤ ਮਿਹਨਤ ਕੀਤੀ ਅਤੇ ਮੈਨੂੰ ਵੀ ਬਹੁਤ ਜ਼ਿਆਦਾ ਕੰਟਰੀਬਿਊਸ਼ਨ ਹੈ ਉਹਨਾਂ ਦਾ ਵੀ ਮੇਰੇ ਇਸ ਸਕੋਰ ਦੇ ਵਿੱਚ ਅਤੇ ਉਹਨਾਂ ਕਰਕੇ ਹੀ ਇਹ ਪੋਸੀਬਲ ਹੋਇਆ।
ਸਕੂਲ ਦੇ ਵਿੱਚ ਟੌਪ ਕੀਤਾ ਹੈ, ਪੇਰੈਂਟਸ ਵੱਲੋਂ ਕਿਸ ਤਰ੍ਹਾਂ ਦੀ ਪਹਿਲ ਦਿੱਤੀ ਜਾ ਰਹੀ ਹੈ?
ਪੇਰੈਂਟਸ ਵੱਲੋਂ ਵੀ ਬਹੁਤ ਜ਼ਿਆਦਾ ਪ੍ਰਾਊਡ ਨੇ, ਉਹ ਵੀ ਬਹੁਤ ਖੁਸ਼ ਨੇ ਦੋ ਤਿੰਨ ਦਿਨ ਤੋਂ ਜਦ ਦਾ ਰਿਜ਼ਲਟ ਆਇਆ ਅਤੇ ਉਹਨਾਂ ਦਾ ਵੀ ਸ਼ੁਰੂ ਤੋਂ ਹੀ ਕਾਫੀ ਸਪੋਰਟ ਰਿਹਾ। ਉਹਨਾਂ ਨੇ ਵੀ ਸ਼ੁਰੂ ਤੋਂ ਹਰ ਇੱਕ ਚੀਜ਼ ਦਿੱਤੀ ਹੈ ਜੋ ਮੈਨੂੰ ਲੋੜ ਪਈ ਹੈ ਅਤੇ ਹਮੇਸ਼ਾ ਮੇਰੇ ਨਾਲ ਖੜ੍ਹੇ ਆ।
ਅੱਗੇ ਕੀ ਪਲਾਨਿੰਗ ਹੈ?
ਅੱਗੇ ਫਿਲਹਾਲ ਲਈ ਮੇਰਾ ਏਮ ਇਹ ਹੈ ਕਿ ਦਿੱਲੀ ਯੂਨੀਵਰਸਿਟੀ ਤੋਂ ਬੀਕੌਮ ਆਨਰਸ ਦੀ ਡਿਗਰੀ ਪਰਸੂ ਕਰਨੀ ਹੈ ਅਤੇ ਇਸ ਲਈ ਸੀ ਯੂ ਈ ਟੀ ਦਾ ਐਗਜ਼ਾਮ ਮੈਂ ਫਿਲਹਾਲ ਦੇ ਰਿਹਾ।
ਹੈ।
ਦੁਬਾਰਾ।
ਮੇਰਾ ਨਾਮ ਮਨਸੀਰਤ ਕੌਰ ਹੈ ਤੇ ਮੇਰੇ ਛਿਆਨਵੇਂ ਪੁਆਇੰਟ ਛੇ ਪਰਸੈਂਟ ਆਏ ਹੈ ਟੈਂਥ ਵਿੱਚ ਐਂਡ ਹੁਣ ਮੈਂ ਇਲੈਵਨਥ ਹਿਊਮੈਨਿਟੀਜ਼ 'ਚ ਪੜ੍ਹ ਰਹੀ ਹਾਂ ਇਸੇ ਸਕੂਲ
ਅੱਜ ਸਕੂਲ ਦੇ ਵਿੱਚ ਸਨਮਾਨਿਤ ਕੀਤਾ ਗਿਆ ਤੁਹਾਨੂੰ, ਉਸ ਦੇ ਲਈ ਕੀ ਕਹਿਣਾ ਚਾਹੋਗੇ ਆਪਣੇ ਸਕੂਲ ਨੂੰ ਔਰ ਟੀਚਰ ਨੂੰ?
ਇੱਕ ਅੱਗੇ ਵਧਣ ਲਈ ਬਹੁਤ ਅੱਛੀ ਮੋਟੀਵੇਸ਼ਨ ਮਿਲਦੀ ਹੈ ਤੇ ਖੁਸ਼ ਹੁੰਦਾ ਦਿਲ ਕਿ ਜਦੋਂ ਸਾਰਿਆਂ ਸਾਹਮਣੇ ਸਨਮਾਨ ਕੀਤਾ ਜਾਂਦਾ ਹੈ।
ਅਹ ਸਕੂਲ ਦੇ ਟੀਚਰ ਨੂੰ ਕੀ ਕਹੋਗੇ?
ਸਕੂਲ ਦੇ ਟੀਚਰਸ ਬਹੁਤ ਵਧੀਆ ਨੇ, ਇੰਨਾ ਕੋਆਪਰੇਸ਼ਨ ਕਰਦੇ ਹੈ ਐਂਡ ਬਹੁਤ ਅੱਛਾ ਤੇ ਰਾਈਟ ਪਾਥ ਦਿਖਾਉਂਦੇ ਹੈ ਸਾਨੂੰ ਅੱਗੇ ਵਧਣ ਲਈ।
ਬੇਟਾ, ਕੀ ਨਾਮ ਹੈ?
ਸੁਮਨਪ੍ਰੀਤ ਕੌਰ ਮੇਰਾ ਮੇਰਾ ਨਾਮ ਸੁਮਨਪ੍ਰੀਤ ਕੌਰ ਹੈ।
ਉੱਚੀ ਬੋਲਣਾ। ਕਿੰਨੇ ਪਰਸੈਂਟ ਮਾਰਕਸ ਆਏ ਤੁਹਾਡੇ?
ਇਕਾਨਵੇਂ ਪੁਆਇੰਟ ਚਾਰ ਪਰਸੈਂਟ।
ਇਕਾਨਵੇਂ। ਟੀਚਰਸ ਦੇ ਲਈ ਕੀ ਕਹਿਣਾ ਚਾਹੋਗੇ?
ਟੀਚਰਸ ਬਹੁਤ ਹਾਰਡ ਵਰਕ ਕਰਦੇ ਆ, ਐਫਰਟਸ ਪਾਉਂਦੇ ਆ ਸਾਡੀ ਸਟੱਡੀ ਦੇ ਲਈ, ਜਿਹਦੇ ਕਰਕੇ ਅਸੀਂ ਇੰਨੇ ਅੱਛੇ ਨੰਬਰ ਲੈ ਸਕਦੇ ਹਾਂ।
ਅੱਛਾ, ਕੀ ਨਾਮ ਆਪਣਾ ਤੇ ਕਿੰਨੇ ਕਿਹੜੀ ਕਲਾਸ ਪਾਸ ਹੋਏ, ਕਿੰਨੇ ਭਾਸ਼ੀ ਦੀ ਬੇਟੀ ਹੈ?
ਜੀ। ਮੇਰਾ ਨਾਮ ਪੁਸ਼ਪ ਵਰਮਾ ਹੈ। ਮੇਰੇ tenth C B S E ਵਿੱਚ ਛਿਆਨਵੇਂ ਪੁਆਇੰਟ ਛੇ ਪਰਸੈਂਟ ਆਏ ਹੈ।
ਕਿਹਨਾਂ ਨੂੰ ਕ੍ਰੈਡਿਟ ਦਿੰਦੇ ਹੋ?
ਜੀ, ਟੀਚਰਸ ਹੈ, ਨਾਲੇ ਆਪਣੇ ਆਪ ਨੂੰ ਤਾਂ ਮਿਲਣਾ ਹੀ, ਇੰਨਾ ਹਾਰਡ ਵਰਕ ਕੀਤਾ ਆਪਾਂ ਨੇ ਪੂਰੇ ਸਾਲ।
ਕੀ ਕਹਿਣਾ ਚਾਹੋਗੇ ਸਕੂਲ ਦੇ ਲਈ, ਜਿੱਥੋਂ ਟੈਂਥ ਦੇ ਵਿੱਚ ਅੱਛੇ ਮਾਰਕਸ ਆਏ ਤੁਹਾਡੇ?
ਜੀ, ਸਕੂਲ ਤਾਂ ਕਾਫੀ ਵਧੀਆ ਹੈ। ਸਾਰੇ ਟੀਚਰਸ ਦਾ ਫੁੱਲ ਕੋਆਪਰੇਸ਼ਨ ਰਿਹਾ ਸਾਡੇ ਨਾਲ। ਜਦੋਂ ਵੀ ਅਸੀਂ ਡਾਊਟ ਪੁੱਛੇ ਹੈ, ਟੀਚਰਸ ਨੇ ਕਦੇ ਮਨਾ ਨਹੀਂ ਕੀਤਾ, ਹਮੇਸ਼ਾ ਸੋਲਵ ਕੀਤੇ ਔਰ ਹੈਲਪ ਕੀਤੀ ਹੈ ਸਾਡੀ।
ਪੇਰੈਂਟਸ ਦਾ ਕੀ ਰਿਐਕਸ਼ਨ ਸੀ ਜਦੋਂ ਰਿਜ਼ਲਟ ਆਇਆ ਸੀ?
ਜੀ, ਉਹ ਤਾਂ ਬਹੁਤ ਖੁਸ਼ ਸੀਗੇ। ਉਹਨਾਂ ਨੂੰ ਐਂ ਸੀਗਾ ਵੀ ਚਲੋ ਕੁਛ ਮੁਕਾਮ ਹਾਸਿਲ ਕੀਤਾ ਹੈ।
ਅੱਜ ਅੱਜ ਸਕੂਲ ਦੇ ਵਿੱਚ ਫੰਕਸ਼ਨ ਵੀ ਕੀਤਾ, ਤੁਹਾਨੂੰ ਕੁਝ ਸਨਮਾਨਿਤ ਵੀ ਕੀਤਾ ਗਿਆ ਅੱਜ ਉਸ ਦੌਰਾਨ?
ਹਾਂਜੀ ਹਾਂਜੀ ਬਿਲਕੁਲ, ਬਹੁਤ ਖੁਸ਼ੀ ਦੀ ਗੱਲ ਹੈ। ਇਹ ਅਵਾਰਡ ਮਿਲਣਾ ਬਹੁਤ ਆਨਰਡ ਅਚੀਵਮੈਂਟ ਹੈ ਮੈਂ ਕਹੂੰਗਾ। ਹਾਂਜੀ।
Thank you. ਤੁਹਾਡਾ ਕੀ ਨਾਮ ਹੈ?
मेरा नाम अपर्णा गुप्ता है।
ਔਰ ਕਿੰਨੇ ਪਰਸੈਂਟ ਮਾਰਕਸ ਹੈ ਤੁਹਾਡੇ?
मेरे ninety five point eight percent आए हैं।
ਕਿਸ ਨੂੰ ਕ੍ਰੈਡਿਟ ਦਿੰਦੇ ਹੋ ਮਾਰਕਸ ਦਾ?
ऑफ कोर्स पहले खुद को भी, उसके बाद टीचर्स को and all the friends and the parents, क्योंकि उनके कॉपरेशन के साथ ही हुआ है सब।
ਕਿੰਨਾ ਟਫ ਹੁੰਦਾ ਇੰਨੇ ਜ਼ਿਆਦਾ ਨੰਬਰ ਲੈਣਾ?
टफ तो नहीं होता, अ, अगर खुद की कंसिस्टेंसी रखते हैं तो हो जाता है।
ਹੋ ਜਾਂਦਾ। तो ਨੈਕਸਟ आगे का क्या ਪਲਾਨ ਹੈ?
मैंने भी जेई का एग्ज़ाम की ही तैयारी कर रही हूँ, अभी कोचिंग ले रही हूँ। Thank you.
ਉਹਨਾਂ ਦੇ ਕਿੰਨੇ ਮਾਰਕਸ ਆਏ, ਕਿਹੜੀ ਕਲਾਸ?
मेरा नाम हिमानी गुप्ता है और मैं टेंथ क्लास में हूँ। मेरे अट्ठानवे परसेंट आए।
ਵੈਰੀ ਗੁੱਡ। ਅੱਗੇ ਕੀ ਕਰਨਾ?
मैंने आगे सोचा है लीगल एडवाइज़र बनने के लिए।
ਕਮਰਸ ਰੱਖਣੀ ਹੈ?
हाँ जी, कॉमर्स से।
कैसा एक्सपीरियंस रहा स्कूल के साथ?
मेरा बहुत अच्छा एक्सपीरियंस रहा। यहाँ पे टीचर्स भी बहुत गाइड करते हैं स्पेशली, और प्रिंसिपल मैम भी बहुत अच्छे हैं।
ਦੇ ਸਟੂਡੈਂਟ ਹੋ ਤੇ ਪਾਸ ਆਊਟ ਹੋਏ ਹੋ, ਕਿਹੜੀ ਕਲਾਸ ਚ ਪਾਸ ਆਊਟ ਹੋਏ ਤੇ ਕਿੰਨੇ ਨੰਬਰ ਆਏ?
ਮੇਰਾ ਨਾਮ ਅੰਸ਼ਿਕਾ ਗੁਪਤਾ ਹੈ ਤੇ ਮੈਂ ਗਾਰਡਨ ਵੈਲੀ ਇੰਟਰਨੈਸ਼ਨਲ ਸਕੂਲ ਮੋਰਿੰਡਾ 'ਚ ਪੜ੍ਹਦੀ ਹਾਂ ਤੇ ਮੈਂ ਟੈਂਥ ਕਲਾਸ 'ਚ ਪਾਸ ਆਊਟ ਹੋਈ ਹਾਂ ਤੇ ਮੇਰੇ ninety nine point two percent marks ਆਏ ਹੈ।
ਕਿੰਨਾ ਦੇਰ ਸਟੱਡੀ ਕਰਦੇ ਸੀਗੇ ਤੁਸੀਂ?
ਮੈਂ ਪੰਜ ਤੋਂ ਛੇ ਘੰਟੇ ਸਟੱਡੀ ਕਰਦੀ ਸੀ ਇੱਕ ਦਿਨ 'ਚ।
ਸਕੂਲ ਤੋਂ ਬਾਅਦ?
ਸਕੂਲ ਤੋਂ ਬਾਅਦ।
ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ ਸਕੂਲ ਦੇ ਨਾਲ ਤੇ ਅੱਗੇ ਕੀ ਕਰਨਾ?
ਮੇਰੇ ਸਕੂਲ ਮੇਰਾ ਸਕੂਲ 'ਚ ਬਹੁਤ ਵਧੀਆ ਐਕਸਪੀਰੀਅੰਸ ਰਿਹਾ ਅਤੇ ਮੈਂ ਹੁਣ ਅੱਗੇ ਆਈ I T ਦੀ ਤਿਆਰੀ ਕਰ ਰਹੀ ਹਾਂ।
ਸਟੱਡੀ ਦੇ ਦੌਰਾਨ ਟੀਚਰ ਦੁਆਰਾ ਤੁਹਾਨੂੰ ਗਾਈਡ ਕੀਤਾ ਗਿਆ ਸੀ ਕਿ ਮੈਟ੍ਰਿਕ ਤੋਂ ਬਾਅਦ ਤੁਸੀਂ ਕਿਹੜੇ ਕਿਹੜੇ ਕੋਰਸ ਕਰ ਸਕਦੇ ਹੋ, ਕਿਹੜੇ ਸਟਰੀਮ ਸਿਲੈਕਟ ਕਰ ਸਕਦੇ ਹੋ?
ਹਾਂਜੀ, ਟੀਚਰਸ ਨੇ ਸਾਨੂੰ ਬਹੁਤ ਗਾਈਡ ਕਰਿਆ। ਉਹਨਾਂ ਨੇ ਸਾਨੂੰ ਸਾਰੀ ਸਟਰੀਮਸ ਬਾਰੇ ਪੂਰਾ ਦੱਸਿਆ ਡਿਟੇਲ 'ਚ ਅਤੇ ਫਿਰ ਮੈਂ ਮੇਰਾ ਇੰਟਰਸਟ ਮੈਥਸ 'ਚ ਸੀ, ਤਾਂ ਫਿਰ ਮੈਂ ਜੇ ਈ ਦੀ ਤਿਆਰੀ ਕਰੀ ਅਤੇ ਮੈਂ ਆਈ I T 'ਚ ਕਰਨ ਵਾਸਤੇ ਮੇਰਾ ਡਰੀਮ ਹੈ।
Thank you. ਹਾਂਜੀ ਪੁੱਤਰ, ਕੀ ਨਾਮ ਹੈ?
ਮੇਰਾ ਨਾਮ ਲਖਵੀਰ ਸਿੰਘ ਹੈ ਜੀ।
ਕਿਹੜੀ ਕਲਾਸ ਤੋਂ ਪਾਸ ਆਊਟ ਹੋਏ?
ਪਲੱਸ ਟੂ ਆਰਟਸ 'ਚ ਮੈਂ ਪਾਸ ਆਊਟ ਹੋਇਆ ਤੇ ਮੇਰੀ ਪਰਸੈਂਟੇਜ ਹੈਗੀ ਪਚਾਸੀ ਪੁਆਇੰਟ ਚਾਰ।
ਅੱਗੇ ਫਿਊਚਰ ਕੀ ਸੋਚ ਰਹੇ ਹੋ?
ਅੱਗੇ ਕੀ?
ਫਿਊਚਰ 'ਚ ਮੈਂ ਬੀਏ ਕਰਨਾ ਸੋਚ ਰਿਹਾ ਤੇ ਅੱਗੇ ਮੈਂ ਮਿਊਜ਼ਿਕ ਦੀ ਲਾਈਨ ਵਿੱਚ ਜਾਣਾ ਚਾਹੁੰਦਾ ਜੀ। ਹਾਂਜੀ।
ਮਿਊਜ਼ਿਕ ਦੀ ਗੱਲ ਕਰੀਏ, ਤੁਹਾਨੂੰ ਕਿਹੜਾ ਆਰਟਿਸਟ ਹੈ ਜਿਹੜਾ ਵਧੀਆ ਲੱਗਦਾ?
ਹਾਂ, ਓਲਡ ਆਰਟਿਸਟ ਮੈਨੂੰ ਕੁਲਦੀਪ ਮਾਣਕ ਵਧੀਆ ਲੱਗਦੇ ਨੇ ਜੀ ਤੇ ਹੁਣ ਤਾਂ ਜਿਹੜੇ ਨਵੇਂ ਚੱਲਦੇ ਆ, ਉਹ ਦਿਲਜੀਤ ਦੋਸਾਂਝ ਵਧੀਆ ਲੱਗਦੇ ਆ।
ਅਹ ਸਕੂਲ ਦੇ ਪ੍ਰਿੰਸੀਪਲ ਮੈਡਮ ਬਾਰੇ ਕੁਝ ਨਾ ਕੁਝ ਜ਼ਰੂਰ ਦੱਸੋ ਕਿ ਕਿਸ ਤਰ੍ਹਾਂ ਕਲਾਸ 'ਚ ਜਦੋਂ ਆਉਂਦੇ ਸੀਗੇ ਤੇ ਕਿ ਡਰ ਲੱਗਦਾ ਸੀਗਾ ਵੀ ਮੈਡਮ ਆ ਗਏ ਯਾਰ?
ਨਹੀਂ, ਡਰਨ ਦੀ ਤਾਂ ਕੋਈ ਗੱਲ ਨਹੀਂ, ਕਿਉਂਕਿ ਮੈਮ ਬਹੁਤ ਕੋਆਪਰੇਟਿਵ ਸੀਗੇ। ਡਰਨ ਦੀ ਇੰਨੀ ਕੋਈ ਗੱਲ ਨਹੀਂ ਸੀ, ਮੈਮ ਕੁਝ ਆਉਂਦੇ ਤੇ ਸਾਨੂੰ ਕੁਝ ਸਿਖਾਉਣ ਹੀ ਆਉਂਦੇ ਸੀਗੇ।
ਤੇ ਹੋਰ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹੋਰ ਬੱਚਿਆਂ ਨੂੰ ਕੁਝ ਨਹੀਂ ਕਹਿਣਾ ਚਾਹੁੰਦਾ ਜੀ, ਬਾਕੀ ਸਭ ਨੂੰ ਮੁਬਾਰਕਾਂ ਦੇਣਾ ਚਾਹੁੰਦਾ। ਜਿਹੜੇ ਬਾ- ਬਾਕੀ ਪਿੱਛੇ ਨੇ ਜਿਹਨਾਂ ਟੈਂਥ ਪਾਸ ਆਊਟ ਕਰੀ ਹੈ, ਉਹਨਾਂ ਨੂੰ ਕਹਿਣਾ ਚਾਹੁੰਦਾ ਜੀ, ਮਿਹਨਤ ਕਰਿਓ ਤੇ ਆਪਣਾ ਵਧੀਆ ਤਰੀਕੇ ਨਾਲ ਮਾਰਕਸ ਲੈ ਕੇ ਆਇਓ।
ਕਿਹੜੇ ਸਕੂਲ ਦੇ ਵਿੱਚ ਤੁਸੀਂ ਪੜ੍ਹਾਈ ਕਰ ਰਹੇ ਹੋ ਤੇ ਹੁਣ ਤੁਹਾਡੀ ਪਾਸ ਆਊਟ ਹੋਏ ਆ, ਕਿਹੜੀ ਕਲਾਸ ਪਾਸ ਆਊਟ ਹੋਏ ਤੇ ਕਿੰਨੇ ਨੰਬਰ?
ਸੋ ਮੇਰਾ ਨਾਮ ਤਾਂ ਇੰਦਰਜੀਤ ਸਿੰਘ ਆ ਤੇ ਮੈਂ ਹੁਣੇ ਟਵੈਲਥ ਕਲਾਸ ਕਲੀਅਰ ਕੀਤੀ ਹੈ, ਜੋ ਕਿ ਆਰਟਸ ਸਟਰੀਮ ਤੋਂ ਆ, ਤੇ ਮੇਰੀ ਪਰਸੈਂਟੇਜ ਕੁਝ ਹੈਗੀ ਆ ਸਤਾਸੀ ਪੁਆਇੰਟ ਦੋ ਪਰਸੈਂਟ I think. ਤੇ ਹੁਣ ਮੈਂ ਅੱਗੇ ਸਟੱਡੀ ਪਰਸਿਊ ਕਰਨਾ ਚਾਹੁੰਦਾ ਆਪਣੇ ਹਾਈ ਲੈਵਲ ਦੀ, ਜਿਹਦੇ ਵਿੱਚ ਮੈਂ ਬੈਚਲਰ ਆਫ ਕੰਪਿਊਟਰਸ ਤੇ ਜਾਂ ਫਿਰ ਡਾਟਾ ਸਾਇੰਸ ਕੰਨੀ ਵੀ ਜਾਣਾ ਚਾਹੁੰਦਾ, ਤੇ ਕੁਛ ਕੁਛ ਇੰਟਰਸਟ ਮੇਰਾ ਟਰੇਡਿੰਗ ਕੰਨੀ ਵੀ ਹੈਗਾ। ਤੇ ਇਹ ਜਿਹੜੇ ਮਾਰਕਸ ਲਈ ਆ, ਮੈਂ ਜ਼ਿਆਦਾ ਕ੍ਰੈਡਿਟ ਤਾਂ ਮੈਂ ਆਪਣੇ ਆਪ ਤੇ ਆਪਣੇ ਸਕੂਲ ਨੂੰ ਵੀ ਦਊਂਗਾ, ਕਿਉਂਕਿ ਕੁਛ ਮਿਹਨਤ ਮੇਰੀ ਵੀ ਤੇ ਕੁਛ ਮੇਰੀ ਮਿਹਨਤ ਟੀਚਰਸ ਦੀ ਵੀ ਨੇ, ਜਿਨ੍ਹਾਂ ਨੇ ਮੈਨੂੰ ਬਹੁਤ ਸਪੋਰਟ ਕੀਤੀ ਆ ਤੇ ਟਾਈਮ ਟਾਈਮ 'ਤੇ ਮੈਨੂੰ ਹੈਲਪ ਵੀ ਕਰਦੇ ਰਹੇ ਨੇ ਮੇਰੇ, ਜਿਵੇਂ ਕਿ ਪ੍ਰੋਜੈਕਟ ਵਰਕਸ ਹੋ ਗਏ, ਜਿਵੇਂ ਆਪਣਾ ਹੋਮਵਰਕ ਕੰਪਲੀਸ਼ਨ ਹੋ ਗਈ। ਪ੍ਰੋਜੈਕਟ ਲਈ ਤਾਂ ਜ਼ਿਆਦਾ, ਕਿਉਂਕਿ ਹੁਣ ਪ੍ਰੈਕਟੀਕਲਸ ਹੋਏ ਨੇ, ਪ੍ਰੈਕਟੀਕਲਸ ਦੇ ਵਿੱਚ ਬਹੁਤ ਹੈਲਪ ਕੀਤੀ ਹੈ ਅਤੇ ਕੌਨਫੀਡੈਂਸ ਬਿਲਡਿੰਗ ਕਰਨ ਲਈ ਵੀ ਇਹਨਾਂ ਨੇ ਬਹੁਤ ਮਤਲਬ ਕਿ ਮਦਦ ਕੀਤੀ ਹੈ ਮੇਰੀ। ਸੋ ਮੈਂ ਇਹਨਾਂ ਦਾ ਵੀ ਬਹੁਤ thanks ਕਰਨਾ ਚਾਹੁੰਦਾ ਅਤੇ ਮੈਂ ਆਪਣੇ ਪੇਰੈਂਟਸ ਦਾ ਵੀ ਬਹੁਤ thanks ਕਰਨਾ ਚਾਹੁੰਦਾ। ਅਤੇ ਬਾਕੀ ਰਹੀ ਗੱਲ ਘਰ ਸਟੱਡੀ ਕਰਨੇ ਦੀ, ਤਾਂ ਮੈਂ ਵਨ ਆਰ ਦੀ ਓ ਕਰਦਾ, ਕਿਉਂਕਿ ਸਕੂਲ ਤੋਂ ਕਿਉਂਕਿ ਸਕੂਲ ਤੋਂ ਮੇਰਾ ਸਾਰਾ ਸਿਲੇਬਸ ਕਵਰ ਅਪ ਹੋ ਜਾਂਦਾ ਸੀਗਾ। ਟੀਚਰਸ ਚੈਪਟਰਸ ਐਕਸਪਲੇਨ ਕਰ ਦਿੰਦੇ ਸੀਗੇ, ਨੋਟਸ ਕਰਾ ਦਿੰਦੇ ਸੀਗੇ, ਟੈਸਟ ਲੈ ਲੈਂਦੇ ਸੀਗੇ, ਤਾਂ ਸਕੂਲ ਵਿੱਚ ਤਾਂ ਕਾਫੀ ਸਾਰੀ ਸਟੱਡੀ ਕਵਰ ਹੋ ਜਾਂਦੀ ਸੀਗੀ ਅਤੇ ਘਰਾਂ ਜਾ ਕੇ ਤਾਂ ਬਸ ਰੀਡ ਆਊਟ ਕਰਨੇ ਦਾ ਟਾਈਮ ਹੁੰਦਾ ਤਾ, ਜਿਵੇਂ ਕਿ ਇੱਕ ਦੋ ਘੰਟਾ ਬਹੁਤ ਸੀਗਾ ਘਰਾਂ ਸਟੱਡੀ ਕਰਨ ਲਈ ਜੀ। ਸੋ ਮੈਂ ਆਪਣੇ ਸਕੂਲ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਹਾਂ, ਜਿਨ੍ਹਾਂ ਨੇ ਮੈਨੂੰ ਇੱਥੇ ਤੱਕ ਲੈ ਕੇ ਆਇਆ। Thank you.
ਕੋਈ ਕਿੱਸਾ ਵੀ ਜ਼ਰੂਰ ਸਾਂਝਾ ਕਰੋ, ਕਿਉਂਕਿ ਦੇਖਣ ਨੂੰ ਤੁਸੀਂ ਸ਼ਰਾਰਤੀ ਲੱਗਦੇ ਹੋ, ਕਦੇ ਸਕੂਲ 'ਚ ਸ਼ਰਾਰਤ ਕਰੀ ਹੋਵੇ, ਕੁਟਾਈ ਵੀ ਹੋਈ ਹੋਵੇ?
ਹਾਂ ਨਾ, ਕੁਟਾਈ ਤਾਂ ਨਹੀਂ ਹੋਏ, ਪਰ ਟੀਚਰਸ ਆਪਣੇ ਬਹੁਤ ਕੋਆਪਰੇਟਿਵ ਨੇ ਅਤੇ ਮਾੜਾ ਮੋਟਾ ਹੰਗਾਮਾ ਤਾਂ ਚਲੋ ਹੁੰਦਾ ਹੀ ਹੈ ਕਲਾਸ ਦੇ ਵਿੱਚ, ਅਤੇ ਥੋੜ੍ਹੀ ਬਹੁਤ ਟੀਚਰਸ ਨੂੰ ਮਤਲਬ ਤੰਗ ਕਰ ਲਈਦਾ। ਟੀਚਰਸ ਕਈ ਵਾਰ ਫਿਰ ਖਿੱਝਦੇ ਨੇ, ਚਲੋ ਆਪਾਂ ਪੜ੍ਹ ਵੀ ਲਈਦਾ। ਮਤਲਬ ਇੰਜੋਇਮੈਂਟ ਵੀ ਕੀਤੀ, ਇੱਦਾਂ ਦੀ ਗੱਲ ਨਹੀਂ ਵੀ ਪੜ੍ਹੀ ਹੈ, ਇੰਜੋਏ ਵੀ ਕੀਤਾ, ਸਟੱਡੀ ਵੀ ਕੀਤੀ ਹੈ, ਖੇਲੇ ਵੀ ਹਾਂ।
ਤਾਂ ਤੁਹਾਡੇ ਫਾਦਰ ਸਾਹਿਬ ਜਾਂ ਮ- ਅਹ ਤੁਹਾਡੇ ਫਾਦਰ ਦੇ ਫਰੈਂਡ ਕਹਿੰਦੇ ਹੋਣੇ ਆ ਵੀ ਕਦੇ ਉਹਨਾਂ ਦੇ ਸਮੇਂ ਦੇ ਵਿੱਚ ਮੁਰਗੇ ਬਣਾ ਲੈਂਦੇ ਸੀ ਟੀਚਰ? ਬਣਾਇਆ ਕਦੇ ਤੁਹਾਨੂੰ ਬਣਾਇਆ ਕਦੇ?
ਹਾਂ, ਉਹ ਤਾਂ ਕਹਿੰਦੀ, ਉਹ ਤਾਂ ਸ਼ੁਰੂ ਤੋਂ ਹੀ ਕਹਿੰਦੇ ਅਸੀਂ ਫੱਟੀਆਂ ਵਾਲੇ 'ਚ ਪੜ੍ਹੇ ਹਾਂ। ਨਹੀਂ ਨਹੀਂ, ਸਾਨੂੰ ਤਾਂ ਨਹੀਂ ਪੜ੍ਹਿਆ, ਹੁਣ ਤਾਂ ਥੋੜ੍ਹਾ ਸਿਸਟਮ ਚੇਂਜ ਹੋ ਗਿਆ।
ਪ੍ਰਿੰਸੀਪਲ ਮੈਡਮ ਕੋਈ ਪੇਸ਼ੀ ਲੱਗਦੀ ਸੀ?
ਨਾ, ਮੇਰੀ ਤਾਂ ਨਹੀਂ ਲੱਗੀ। ਇੱਕ ਵਾਰ ਇੱਕ ਮੁੰਡੇ ਨੇ ਮਤਲਬ ਚੌਕ ਚੂਕ ਨਾ ਕੁਛ ਲਿਖਤਾ ਸੀਗਾ, ਤਾਂ ਕਰਕੇ ਉਹਦੇ ਕਰਕੇ, ਕਿਉਂਕਿ ਮੈਂ ਕਲੀਨਿੰਗ ਮੋਨੀਟਰ ਸੀਗਾ, ਤਾਂ ਮੈਡਮ ਨੇ ਬੁਲਾਇਆ ਸੀਗਾ ਵੀ ਕਿਆ ਚੱਕਰ ਹੋਇਆ ਕਲਾਸ ਦੇ ਵਿੱਚ, ਕਿਹਨੇ ਕੀਤਾ। ਤਾਂ ਉਹਦੇ ਲਈ ਇੱਕ ਦੋ ਵਾਰੀ ਗਿਆ, ਉਹ ਤੋਂ ਬਾਅਦ ਮੈਂ ਆਪਣੇ ਲਈ ਤਾਂ ਨਹੀਂ ਕਦੇ ਗਿਆ ਹੈਗਾ ਫਿਰ ਮੈਂ।
ਤਾਂ ਬੇਟਾ, ਕੀ ਨਾਮ ਹੈ?
ਸਰ, ਮੇਰਾ ਨਾਮ ਸੁਖਮਨਜੀਤ ਕੌਰ ਆ ਅਤੇ ਮੈਂ ਪਲੱਸ ਟੂ ਕਮਰਸ 'ਚ ninety four point seven percent score ਕੀਤੇ ਆ।
ਆਪਣੀ ਸਕਸੈਸ ਦਾ ਕ੍ਰੈਡਿਟ ਕਿਸ ਨੂੰ ਦਿੰਦੇ ਹੋ?
ਮੇਰਾ ਸਭ ਤੋਂ ਵੱਡਾ ਕ੍ਰੈਡਿਟ ਤਾਂ ਆਫ ਕੋਰਸ ਰੱਬ ਨੂੰ ਆ ਕਿ ਉਹਨਾਂ ਦੀ ਮਿਹਰ ਕਰਕੇ ਹੋਇਆ, ਬਟ ਮੇਰੇ ਸਕੂਲ ਦੀ ਟੀਚਰਸ, ਪ੍ਰਿੰਸੀਪਲ ਮੈਮ ਅਤੇ ਸਬਜੈਕਟ ਟੀਚਰਸ ਅਤੇ ਮੇਰੇ ਪੈਰੈਂਟਸ, ਸਭ ਦਾ ਬਰਾਬਰ ਯੋਗਦਾਨ ਆ।
ਆਪਾਂ ਓਵਰਆਲ ਰਿਜ਼ਲਟ ਦੀ ਗੱਲ ਕਰੀਏ ਜਾਂ ਤੁਹਾਡੇ ਕਲਾਸ ਦੀ ਗੱਲ ਕਰੀਏ ਤਾਂ ਲੜਕੀਆਂ ਬਾਜੀ ਮਾਰਦੀਆਂ ਨੇ, ਕੀ ਕਹਿਣਾ ਚਾਹੋਗੇ?
ਹਾਂਜੀ ਸਰ, ਮੈਂ ਵੀ ਸ਼ੁਰੂ ਤੋਂ ਇਹੀ ਦੇਖਿਆ ਸੀ, ਬਟ ਮੇਰੇ ਖੁਦ ਦੀ ਕਲਾਸ ਦਾ ਜਿਹੜਾ ਬੱਚਾ ਬੋਏ ਆ, ਉਹਨੇ ਟੋਪ ਕੀਤਾ with ninety seven point eight percent. So I think ਮੈਨੂੰ ਇਹ ਨਹੀਂ ਲੱਗਦਾ ਕਿ ਲੜਕੀਆਂ ਲੜਕੇ, ਸਭ ਦੇ ਆਪਣੇ ਦਿਮਾਗ ਦੀ ਗੱਲ ਹੁੰਦੀ ਆ।
ਤਾਂ ਲੱਗਦਾ ਵੀ ਲੜਕੀਆਂ ਨੂੰ ਬਰਾਬਰ ਦਾ ਮਾਨ ਸਤਿਕਾਰ ਦਿੱਤਾ ਜਾਂਦਾ ਹੈ?
ਹਾਂਜੀ ਸਰ, ਸਭ ਨੂੰ ਮਾ ਬਰਾਬਰ ਦਾ ਮਾਨ ਸਨਮਾਨ ਦਿੱਤਾ ਜਾਂਦਾ ਹੈ।
ਅੱਗੇ ਕੀ ਕਰਨਾ ਤੁਸੀਂ?
ਸਰ, ਮੈਂ ਸੋਚ ਰਿਹਾ ਕਿ ਮੈਂ ਸੀ ਏ ਦਾ ਪੇਪਰ ਕਲੀਅਰ ਕਰੂੰਗੀ।
Thank you.
ਕਿਹੜੇ ਸਕੂਲ 'ਚ ਸਟੱਡੀ ਕਰੀ ਹੈ, ਕਿੰਨੇ ਨੰਬਰ ਆਏ?
Myself, Jaslavleen Kaur, I have studied Garden Valley International School, Morinda, and I, I have scored ninety-five percent in stream arts in twelfth class.
ਅੱਗੇ ਕੀ ਕਰਨਾ ਤੁਸੀਂ? ਕੀ ਕੀ
Uh, I want to pursue degree of law after this and uh, five years integrated course uh, of B A L L B.
ਬੇਟਾ, ਡਿਊਰਿੰਗ ਸਟੱਡੀ ਕਲਾਸਰੂਮ ਟੀਚਰ ਦੁਆਰਾ ਗਾਈਡ ਕੀਤਾ ਜਾਂਦਾ ਵੀ ਤੁਹਾਡੇ ਲਈ ਕਿਹੜਾ ਅੱਗੇ ਕੋਰਸ ਵਧੀਆ ਹੋ ਸਕਦਾ?
Yes. ਯੈਸ, ਬਹੁਤ ਸਾਰੀ ਕਾਉਂਸਲਿੰਗ ਵੀ ਕੀਤੀ ਹੈ ਮੈਮ ਨੇ, ਪ੍ਰਿੰਸੀਪਲ ਮੈਮ ਨੇ, ਐਮ ਡੀ ਸਰ ਨੇ, ਅਤੇ ਸਾਨੂੰ ਉਹਨਾਂ ਨੇ ਬਹੁਤ ਕੁਝ ਦੱਸਿਆ ਵੀ ਹੈ ਵੀ ਕਿੱਦਾਂ ਬਾਹਰ ਬੱਚੇ ਅੱਜ ਕੱਲ੍ਹ ਬਾਹਰ ਹੀ ਭੱਜ ਰਹੇ ਨੇ, ਅਤੇ ਉਹਨਾਂ ਨੇ ਸਾਨੂੰ ਦੱਸਿਆ ਕਿ ਇੱਥੇ ਰਹਿ ਕੇ ਵੀ ਆਪਾਂ ਕਿੱਦਾਂ ਸਕਸੈਸਫੁਲ ਹੋ ਸਕਦੇ ਹਾਂ, ਅਤੇ ਬਹੁਤ ਸਾਰੇ ਕੈਰੀਅਰ ਆਪਸ਼ਨਸ ਵੀ ਦੱਸੇ ਹੈ। ਉਹਨਾਂ ਨੇ ਸਾਨੂੰ ਮੋਟੀਵੇਟ ਵੀ ਬਹੁਤ ਕੀਤਾ ਹੈ ਅਤੇ ਅਸੀਂ ਥੈਂਕਫੁਲ ਹਾਂ ਉਹਨਾਂ ਦੇ।
Thank you. Ma'am, ਕੀ ਨਾਮ ਹੈ ਤੇ ਕਿਹੜੀ ਕਲਾਸ ਦਾ ਰਿਜ਼ਲਟ ਆਇਆ ਹੈ ਤੁਹਾਡਾ?
ਮੇਰਾ ਨਾਮ ਅਰਸ਼ਪ੍ਰੀਤ ਕੌਰ ਹੈ ਜੀ ਅਤੇ ਮੇਰਾ ਬਾਰ੍ਹਵੀਂ ਦਾ ਰਿਜ਼ਲਟ ਆਇਆ ਅਤੇ ਮੈਂ ਆਰਟਸ ਸਟਰੀਮ ਰੱਖੀ ਹੋਈ ਸੀ, ਜਿਹਦੇ 'ਚ ਮੇਰੇ eighty eight point two percent number ਆਏ।
ਕਿਹਨਾਂ ਨੂੰ ਕ੍ਰੈਡਿਟ ਦਿੰਦੇ ਹੋ ਤੇ ਤੁਹਾਡੀ ਨੂੰ
ਇਹ ਸਾਰਾ ਕੁਛ ਟੀਚਰਾਂ ਦੇ ਹਾਰਡ ਵਰਕ, ਸਾਡੇ ਹਾਰਡ ਵਰਕ, ਮਾਂ ਪਿਓ ਦੇ ਮਾਂ ਪਿਓ ਦੀ ਉਮੀਦ, ਸਾਡੇ 'ਚ ਟਰਸਟ ਜਿਹੜਾ ਸੀਗਾ, ਸਕੂਲ ਦੇ ਸਾਰੇ ਸਟਾਫ ਦੀ ਵਜ੍ਹਾ ਨਾਲ ਅਸੀਂ ਇੱਥੇ ਤੱਕ ਪਹੁੰਚੇ ਹਾਂ ਕਿ ਸਾਨੂੰ ਇੰਨੇ ਵਧੀਆ ਨੰਬਰ ਆਏ।
ਕਿਸ ਤਰ੍ਹਾਂ ਦੀ ਸਪੋਰਟ ਟੀਚਰ ਦੁਆਰਾ ਕੀਤੀ ਜਾਂਦੀ ਰਹੀ ਹੈ?
ਉਹ ਸ਼ੁਰੂ ਤੋਂ ਹੀ ਉਹਨਾਂ ਨੇ ਹਮੇਸ਼ਾ ਪੁਸ਼ ਕਰਿਆ ਹਾਰਡ ਵਰਕ ਲਈ, ਹਮੇਸ਼ਾ ਨਾਲ ਰਹੇ ਆ, ਸਾਥ ਦਿੱਤਾ। ਕਦੇ ਵੀ ਕੋਈ ਜ਼ਰੂਰਤ ਹੁੰਦੀ ਸੀ ਤਾਂ ਹਮੇਸ਼ਾ ਉਹਨਾਂ ਨੇ ਕੋਈ ਸਬਜੈਕਟ ਵਾਈਜ਼ ਕੁਛ ਵੀ, ਅਪਾਰਟ ਫਰੋਮ ਸਬਜੈਕਟ, ਹਮੇਸ਼ਾ ਉਹਨਾਂ ਨੇ ਸਾਥ ਦਿੱਤਾ ਅਤੇ ਮੈਂ ਬਹੁਤ ਜ਼ਿਆਦਾ ਥੈਂਕਫੁਲ ਹਾਂ ਕਿ
ਅੱਗੇ ਕੀ ਕਰਨਾ?
ਕਿੰਨੇ ਘੰਟੇ ਡੇਲੀ ਡੇਲੀ ਦੀ ਸਟੱਡੀ ਕਿੰਨੇ ਘੰਟੇ ਕਰਦੇ ਸੀ?
ਸਟ ਮੈਂ ਮੋਸਟਲੀ ਰਾਤ ਨੂੰ ਜ਼ਿਆਦਾ ਅਤੇ ਮੇਰੀ ਸਟੱਡੀ ਪੰਜ ਤੋਂ ਛੇ ਘੰਟੇ ਦੀ ਹੁੰਦੀ ਸੀ।
ਕਦੇ ਹੋਇਆ ਵੀ ਪੇਰੈਂਟਸ ਜ਼ਬਰਦਸਤੀ ਕਹਿੰਦੇ ਸੀ ਵੀ ਬੇਟਾ ਪੜ੍ਹ ਲੈ, ਪੜ੍ਹ ਲੈ, ਪੇਪਰ ਸਿਰ ਤੇ ਆ ਗਏ?
ਨਹੀਂ, ਉਹਨਾਂ ਨੇ ਕਦੇ ਨਹੀਂ ਕਿਹਾ। ਬਸ ਉਹਨਾਂ ਨੇ ਇੱਦਾਂ ਕਿਹਾ ਵੀ ਇੱਦਾਂ ਕਰਨਾ ਵੀ ਤੁਹਾਡੇ ਵਾਸਤੇ ਵੀ ਸਹੀ ਹੋਵੇ ਅਤੇ ਸਾਨੂੰ ਵੀ ਮਤਲਬ ਸਾਨੂੰ ਵੀ ਵਧੀਆ ਰਿਵਿਊਜ਼ ਮਿਲਣ ਵੀ ਤੁਹਾਡੇ ਬੱਚੇ ਨੇ
ਨੈਕਸਟ ਟਾਰਗੇਟ ਕੀ ਰੱਖਿਆ?
ਹਜੇ ਕੁਛ ਜ਼ਿਆਦਾ ਸੋਚਿਆ ਨਹੀਂ, ਪਰ ਮੈਂ ਬਾਹਰ ਹੀ ਜਾਣਾ।
ਕਿਹੜੀ ਕੰਟਰੀ ਵਧੀਆ ਲੱਗਦੀ ਹੈ?
ਮੈਂ ਅਮੈਰੀਕਾ।
ਸਕੂਲ ਪਹੁੰਚੇ ਹੋ ਅੱਜ?
यस सर, मेरी डॉटर अपर्णा गार्डन वैली स्कूल में यू के जी से यहाँ पर पढ़ी है और उसका सारा बचपन यहीं बीता है। और अचीवमेंट्स की बात की जाए तो बचपन से लेकर अब तक उसने अचीवमेंट्स बहुत रही हैं। जैसे कि बचपन में उसने राइम्स कंपटीशन और डे बाय डे वो ग्रो करती रही। जैसे कि राइम कंपटीशन, स्पोर्ट्स में अगर बात की जाए तो वो स्टेट खेल कर आई है स्केटिंग में। और अगर हम बात करते हैं किसी प्रोजेक्ट कंपटीशन की, project science competition, reading competition और कोई भी किसी भी आर्ट में, किसी भी फील्ड में उसने हमेशा राइज़ किया और एक्सेल करती गई। तो इन वर्ड्स में मैं यही कहना चाहूँगी कि ये स्कूल बहुत ही अच्छा है और यहाँ के टीचर्स बहुत सपोर्टिव हैं और बहुत कोऑपरेटिव हैं। ये तभी संभव हो पाया है कि अगर यहाँ के सपोर्टिंग स्टाफ हमारे साथ था। और रिस्पेक्टेड प्रिंसिपल मैम की मैं ख़ास तौर पर तारीफ़ करना चाहूँगी कि कोई भी विषम परिस्थिति हो, जैसे कि कोई भी विषम परिस्थिति से मेरा भाव है कि चाहे बच्चे के साथ कोई भी प्रॉब्लम हो, तो वो हमेशा एक ढाल बनकर खड़ी रही हैं और उनका सपोर्ट रहा है और फ़ोन पर ही उन्होंने सारी प्रॉब्लम्स का सलूशन दिया है। और स्टाफ मेंबर्स के लिए मैं कहना चाहूँगी कि जब भी कोई प्रॉब्लम आई, लाइक अगर हम बात करें कि बच्चे को किसी भी फील्ड में कोई प्रॉब्लम आती है, तो उनके वर्ड्स थे कि don't worry ma'am, आप चिंता ही मत करो, ये हमारा बच्चा है, आपका बच्चा नहीं है। तो मैं ये कहना चाहूँगी कि एक अच्छी संस्था में पढ़ाने का यही बेनिफिट है कि अगर हम अच्छे स्कूल में पढ़ाते हैं तो हमारे बच्चे का नाम रोशन होता है, उसके साथ स्कूल का नाम जुड़ा होता है। अगर स्कूल का नाम जुड़ा हुआ है तभी हमारे बच्चे का नाम रोशन होता है। तो मैं सही मायने में कहना चाहूँगी, गार्डन वैली इंटरनेशनल स्कूल बहुत ही अच्छी संस्था है। तो मैं सभी पेरेंट्स से भी गुजारिश करूँगी तो वो भी अपने बच्चों को यहाँ पर कंटिन्यू करें और यहाँ पर पढ़ाएँ। Thank you so much.